ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਠਣ ਵਾਸਤੇ ਨੀਂਦ ਤਿਆਗਣੀ ਪਵੇਗੀ ਤੁਹਾਨੂੰ ਤੇ ਹੱਸਣ ਵਾਸਤੇ ਰੋਣਾ ਛੱਡਣਾ ਪਵੇਗਾ। ਇਹ ਮੇਰੀ ਗੱਲ ਚੇਤੇ ਰੱਖਿਓ। ਜੇਕਰ ਤੁਸੀਂ ਕਹੋ ਕਿ ਮੈਂ ਦੋਵੇਂ ਕੰਮ ਕਰਾਂਗਾ, ਮੈਂ ਰੋਵਾਂਗਾ ਵੀ, ਮੈਂ ਹੱਸਾਂਗਾ ਵੀ, ਇਹ ਦੋ ਕੰਮ ਨਹੀਂ ਹੋ ਸਕਦੇ। ਸੱਚ ਬੋਲਣ ਵਾਸਤੇ ਝੂਠ ਛੱਡਣਾ ਪਵੇਗਾ ਤੁਹਾਨੂੰ। ਜੇਕਰ ਤੁਸੀਂ ਕਹੋ ਨਹੀਂ, ਮੈਂ ਮਿਕਸ ਕਰਕੇ ਚਲਾ ਲਵਾਂਗਾ, ਝੂਠ ਵੀ ਬੋਲ ਲਵਾਂਗਾ, ਸੱਚ ਵੀ ਬੋਲ ਲਵਾਂਗਾ, ਤਾਂ ਇਹ ਦੋ ਕੰਮ ਨਹੀਂ ਹੋ ਸਕਦੇ। ਇਮਾਨਦਾਰੀ ਵਾਸਤੇ ਚੋਰ ਬਜਾਰੀ ਛੱਡਣੀ ਪਵੇਗੀ ਤੁਹਾਨੂੰ। ਹੁਣ ਅਸੀਂ ਛੱਡਣ ਨੂੰ ਕੁਝ ਵੀ ਤਿਆਰ ਨਹੀਂ, ਤਾਂ ਇੰਜ ਪਾਰ ਉਤਾਰਾ ਨਹੀਂ ਹੋ ਸਕਦਾ। ਜੇਕਰ ਤੁਸੀਂ ਇਹ ਛੱਡਦੇ ਹੋ ਤਾਂ ਤੁਹਾਡਾ ਪਾਰ ਉਤਾਰਾ ਹੋ ਸਕਦਾ ਹੈ, ਤੁਸੀਂ ਪਰਮਾਤਮਾ ਦੇ ਨਾਮ ਨਾਲ ਜੁੜ ਸਕਦੇ ਹੋ। ਤੁਹਾਨੂੰ ਇਹ ਸਭ ਕੁਝ ਛੱਡਣਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।